ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੀ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ National Means cum Merit Scholarship Examination N M M S ਤੇ P S T S C ਜਿਹੜੀ ਸਾਂਝੀ ਪ੍ਰੀਖਿਆ ਹੋਈ ਸੀ ਬੇਟਾ ਦੋ ਹਜ਼ਾਰ ਤੇਈ ਚੌਵੀ ਸੈਸ਼ਨ ਲਈ, ਉਸ ਦੇ ਵਿੱਚ ਬੇਟਾ ਆਪਾਂ ਮੈਥ ਪੋਰਸ਼ਨ ਤੁਹਾਡੇ ਲਈ ਹੱਲ ਕਰਾਂਗੇ। ਵੀਹ ਕੁਐਸਚਨ ਮੈਥ ਦੇ ਆਏ ਸੀਗੇ ਬੇਟਾ, ਕੁਛ ਕੁਐਸਚਨ ਈਜੀ ਸੀ, ਕੁਛ ਇੱਕ ਦੋ ਕੁਐਸਚਨ ਟਿਪੀਕਲ ਵੀ ਸੀ। ਤਾਂ ਬੜੇ ਧਿਆਨ ਨਾਲ ਵੀਡੀਓ ਨੂੰ ਦੇਖਣਾ ਤੇ ਆਪਣੀ ਗਲਤੀ ਜਿਹੜੀ ਲੱਭਣੀ ਹੈ ਵੀ ਕੀ ਗਲਤੀ ਰਹਿ ਗਈ ਜਾਂ ਸਾਡੇ ਸਾਰੇ ਕੁਐਸਚਨ ਸਹੀ ਹੈ, ਠੀਕ ਹੈ, ਉਹ ਤੁਹਾਡੀ ਤਿਆਰੀ ਤੇ ਨਿਰਭਰ ਕਰਦਾ ਬੇਟਾ। ਚਲੋ ਆਪਾਂ ਦੇਖਦੇ ਹਾਂ। ਹਾਂਜੀ ਬੇਟਾ, ਮੈਥ ਦਾ ਸਾਡਾ ਪਹਿਲਾ ਪ੍ਰਸ਼ਨ ਸੀ, ਜੇਕਰ ਕਿਸੇ ਵਰਗ ਦੀ ਭੁਜਾ ਨੂੰ ਦੁੱਗਣਾ ਕਰ ਦਿੱਤਾ ਜਾਵੇ ਤਾਂ ਉਸ ਦਾ ਖੇਤਰਫਲ ਤੇ ਕੀ ਪ੍ਰਭਾਵ ਪਏਗਾ? ਵੀ ਖੇਤਰਫਲ ਉਸ ਦਾ ਪਹਿਲਾਂ ਵਾਲੇ ਦਾ ਚਾਰ ਗੁਣਾ ਹੋ ਜਾਂਦਾ ਹੈ। ਠੀਕ ਹੈ ਬੇਟਾ, ਪਹਿਲੀ ਆਪਸ਼ਨ ਬਣ ਜੂ। ਇੱਕ ਪੁਆਇੰਟ ਪੰਜ ਨੂੰ ਜੇ ਅਸੀਂ ਤਿੰਨ ਨਾਲ ਭਾਗ ਕਰ ਦਈਏ ਤਾਂ ਸਾਡੇ ਕੋਲ ਜ਼ੀਰੋ ਪੁਆਇੰਟ ਪੰਜ ਬਣ ਜੂਗਾ। ਜੇਕਰ ਕਿਸੇ ਸੰਖਿਆ ਦੇ ਦੁੱਗਣੇ ਵਿੱਚੋਂ ਤਿੰਨ ਘਟਾ ਦਈਏ ਤਾਂ ਸਾਨੂੰ ਪੰਜ ਪ੍ਰਾਪਤ ਹੁੰਦਾ ਹੈ, ਤਾਂ ਸੰਖਿਆ ਉਹ ਚਾਰ ਹੈ। ਕੀ ਬਣੂਗੀ ਸਮੀਕਰਨ? ਦੋ ਐਕਸ ਮਾਈਨਸ ਤਿੰਨ ਬਰਾਬਰ ਪੰਜ, ਉਧਰ ਜਾ ਕੇ ਪਲੱਸ ਦਾ ਹੋ ਜੂ ਪੁੱਤ ਅੱਠ, ਦੋਨਾਂ ਭਾਗ ਕਰ ਦਾਂਗੇ ਚਾਰ ਆ ਜੂ। ਇੱਕ ਪਾਸੇ ਨੂੰ ਸੁੱਟਣ ਤੇ ਜਿਸ ਸੰਖਿਆ ਹੋਣ ਦੀ ਸੰਭਾਵਨਾ ਇੱਕ ਬਟਾ ਦੋ ਹੁੰਦੀ ਹੈ, ਮਾਈਨਸ ਤੇਤੀ ਗੁਣਾ ਇੱਕ ਸੌ ਦੋ ਪਲੱਸ ਮਾਈਨਸ ਤੇਤੀ ਗੁਣਾ ਮਾਈਨਸ ਦੋ, ਮਾਈਨਸ ਤੇਤੀ ਬਾਹਰ ਕੱਢ ਲਾਂਗੇ, ਇੱਕ ਸੌ ਦੋ ਦੇ ਵਿੱਚ ਦੋ ਕੱਢ ਕੇ ਸੌ ਆ ਜੂ, ਗੁਣਾ ਕਰ ਦਾਂਗੇ ਪੁੱਤ ਮਾਈਨਸ ਤੇਤੀ ਸੌ ਆ ਜੂਗਾ। ਇੱਕ ਆਦਮੀ ਨੇ ਇੱਕ ਵਸਤੂ ਅੱਸੀ ਰੁਪਈਆਂ ਦੀ ਖਰੀਦ ਕੇ ਸੌ ਦੀ ਵੇਚ ਦਿੱਤੀ, ਕਿੰਨੇ ਪ੍ਰਤੀਸ਼ਤ ਲਾਭ ਹੋਇਆ ਵੀ? ਤਾਂ ਵੈਸੇ ਸੌ ਅੱਸੀ ਦੀ ਖਰੀਦੀ ਹੈ, ਸੌ ਦੀ ਵੇਚਤੀ ਤਾਂ ਵੀਹ ਲਾਭ ਹੋਇਆ। ਵੀਹ ਬਟਾ ਖਰੀਦ ਮੁੱਲ ਸਾਡਾ ਅੱਸੀ ਸੀ ਗੁਣਾ ਸੌ, ਲਾਭ ਪ੍ਰਤੀਸ਼ਤ ਐਵੇਂ ਕੱਢਣਾ, ਜਿੰਨਾ ਜ਼ੀਰੋ ਕੱਟੀ ਗਈ, ਦੋ ਏਕਮ ਦੋ, ਦੋ ਚੌਕੇ ਅੱਠ, ਪੱਚੀ ਚੌਕਾ ਕਿੰਨੇ ਹੋ ਗਏ? ਸੌ। ਤਾਂ ਲਾਭ ਹੋਇਆ ਪੱਚੀ ਪ੍ਰਤੀਸ਼ਤ। ਇੱਕ ਜਮਾਤ ਵਿੱਚ ਪੰਤਾਲੀ ਪਰਸੈਂਟ ਲੜਕੀਆਂ ਨੇ, ਜੇ ਜਮਾਤ ਵਿੱਚ ਬਾਈ ਲੜਕੇ ਹੋਣ ਤਾਂ ਕੁੱਲ ਵਿਦਿਆਰਥੀ ਕਿੰਨੇ ਆ? ਦੇਖੋ ਬੇਟਾ, ਜੇ ਪੰਤਾਲੀ ਪਰਸੈਂਟ ਲੜਕੀਆਂ ਨੇ ਤਾਂ ਪਚਵੰਜਾ ਪਚਵੰਜਾ ਪਰਸੈਂਟ ਕੀ ਨੇ? ਲੜਕੇ ਨੇ। ਮਤਲਬ ਜੇ ਟੋਟਲ ਬੱਚੇ ਐਕਸ ਨੇ ਤਾਂ ਐਕਸ ਦਾ ਜਿਹੜਾ ਪਚਵੰਜਾ ਪਰਸੈਂਟ ਆ ਉਹ ਲੜਕੇ ਨੇ, ਜਿਹੜੇ ਕਿ ਸਾਨੂੰ ਬਾਈ ਦਿੱਤੇ ਹੋਏ ਨੇ। ਤਾਂ ਆਪਾਂ ਹੱਲ ਕਰ ਲਾਂਗੇ, ਸੌ ਦਰਜਾ ਗੁਣਾ ਹੋ ਜੂ ਬਾਈ ਸੌ ਬਟਾ ਪਚਵੰਜਾ, ਤਾਂ ਇਹ ਚਾਲੀ ਆ ਜੂਗਾ ਵੀ ਕੱਟ ਕੇ ਚਾਲੀ ਕੁੱਲ ਬੱਚੇ। ਇੱਕ ਚੱਕਰ ਦਾ ਖੇਤਰਫਲ ਦੂਜੇ ਚੱਕਰ ਦੇ ਖੇਤਰਫਲ ਦੇ ਸੌ ਗੁਣਾ ਦੇ ਬਰਾਬਰ ਹੈ, ਘੇਰਿਆਂ ਦਾ ਅਨੁਪਾਤ ਕੀ ਹੋਊਗਾ? ਵੱਡਾ ਚੱਕਰ ਦਾ ਖੇਤਰਫਲ ਆਪਾਂ ਪਾਈ ਆਰ ਸਕੁਅਰ ਲੈ ਲੈਂਦੇ ਹਾਂ, ਉਹ ਬਰਾਬਰ ਹੈ ਸੌ ਗੁਣਾ ਪਾਈ ਸਮਾਲ ਆਰ ਸਕੁਅਰ। ਪਾਈ ਨਾਲ ਪਾਈ ਕੈਂਸਲ, ਆਰ ਦਾ ਵਰਗ ਆ ਜਿਹੜਾ ਕੈਪੀਟਲ ਉਹ ਸਮਾਲ ਸੌ ਆਰ ਦੇ ਵਰਗ ਦੇ ਹੋ ਗਿਆ, ਜਾਂ ਅਸੀਂ ਕਹੀਏ ਆਰ ਦਾ ਵਰਗ ਆ ਜਿਹੜਾ ਉਹ ਦਸ ਆਰ ਦੇ ਵਰਗ ਦੇ ਬਰਾਬਰ ਹੋ ਗਿਆ। ਕੈਪੀਟਲ ਆਰ ਆ ਜਿਹੜਾ ਉਹ ਦਸ ਆਰ ਬਣ ਗਿਆ ਪੁੱਤ। ਜੇ ਅਸੀਂ ਇਹਨਾਂ ਦੇ ਘੇਰੇ ਦੇਖੀਏ, ਦੋ ਪਾਈ ਆਰ, ਛੋਟੇ ਦਾ ਘੇਰਾ ਬਣੂਗਾ ਦੋ ਪਾਈ ਸਮਾਲ ਆਰ, ਦੋ ਪਾਈ ਨਾਲ ਦੋ ਪਾਈ ਕੈਂਸਲ, ਕੈਪੀਟਲ ਆਰ ਬਟਾ ਸਮਾਲ ਆਰ, ਕੈਪੀਟਲ ਆਰ ਦਾ ਮੁੱਲ ਭਰ ਦਿੰਦੇ ਹਾਂ ਦਸ ਆਰ ਬਟਾ ਸਮਾਲ ਆਰ, ਕੱਟੇ ਜਾਊ ਦਸ ਬਟਾ ਇੱਕ, ਯਾਨੀ ਕਿ ਦਸ ਅਨੁਪਾਤ ਇੱਕ। ਪਹਿਲੀ ਆਪਸ਼ਨ ਸਾਡੀ ਸਹੀ। ਇਹਦਾ ਮਿਆਰੀ ਰੂਪ ਕੱਢਣਾ ਸੀ ਇੱਕ ਪੁਆਇੰਟ ਜ਼ੀਰੋ ਚਾਰ ਜ਼ੀਰੋ ਤਿੰਨ ਪੰਜ ਦੋ ਗੁਣਾ ਦਸ ਦੀ ਘਾਤ ਛੇ।
ਦੂਜੀ ਆਪਸ਼ਨ। ਤਿੰਨ ਬਟਾ ਸੱਤ ਭਾਗ ਤਿੰਨ ਬਟਾ ਅੱਠ, ਉੱਪਰ ਜਾ ਕੇ ਮਾਈਨਸ ਦੀ ਹੋ ਜੂ, ਮਤਲਬ ਤਿੰਨ ਦੀ ਪਾਵਰ ਮਾਈਨਸ ਇੱਕ ਹੋ ਜੂਗਾ, ਜਿਹਨੂੰ ਅਸੀਂ ਲਿਖਾਂਗੇ ਇੱਕ ਬਟਾ ਤਿੰਨ। ਲਾਸਟ ਆਪਸ਼ਨ। ਇੱਕ ਪੁਆਇੰਟ ਇੱਕ ਭੁਜਾ ਵਾਲੇ ਘਣ ਦਾ ਆਇਤਨ ਕੀ ਹੋਏਗਾ ਵੀ? ਗਿਆਰਾਂ ਨੂੰ ਗਿਆਰਾਂ ਨਾਲ ਗੁਣਾ ਕਰਕੇ ਅੱਗੇ ਤਿੰਨ ਵਾਰ ਤੇਰਾਂ ਸੌ ਇਕੱਤੀ ਬਣੂਗਾ, ਤਿੰਨ ਛੱਡ ਕੇ ਦਸ਼ਮਲਵ ਲਾ ਦਾਂਗੇ, ਇੱਕ ਪੁਆਇੰਟ ਤਿੰਨ ਤਿੰਨ ਇੱਕ। ਪੰਜ ਐਕਸ ਬਰਾਬਰ ਇੱਕ ਸੌ ਇੱਕ ਦੀ ਦੋ ਮਾਈਨਸ ਨੜਿਨਵੇਂ ਦੀ ਦੋ। ਹੁਣ ਇਹ ਕਿਹਦੇ ਬਰਾਬਰ ਹੈ? A ਦੀ ਦੋ ਮਾਈਨਸ B ਦੀ ਦੋ, ਤਾਂ A minus B, A plus B। ਇੱਕ ਵਾਰੀ ਜੋੜ ਦਾਂਗੇ ਪੁੱਤ, ਇੱਕ ਵਾਰੀ ਘਟਾ ਦਾਂਗੇ, ਆਇਡੈਂਟੀਟੀ ਹੈ ਨਾ ਸਾਡੀ। ਇਹਦੇ ਵਿੱਚੋਂ ਘਟਾਵਾਂਗੇ ਤਾਂ ਦੋ ਆ ਜਾਊਗਾ, ਜੋੜ ਦਾਂਗੇ ਤਾਂ ਇਹ ਬਣ ਜਾਊਗਾ ਦੋ ਸੌ, ਦੋ ਸੌ ਨੂੰ ਦੋ ਨਾਲ ਗੁਣਾ ਕਰਾਂਗੇ ਚਾਰ ਸੌ, ਤਾਂ ਪੰਜ ਐਕਸ ਬਰਾਬਰ ਚਾਰ ਸੌ ਦੇ ਬਣ ਗਿਆ x ਬਰਾਬਰ ਚਾਰ ਸੌ ਬਟਾ ਪੰਜ, ਅੱਠ ਪੰਜ ਚਾਲੀ ਹੁੰਦੇ ਆ, ਭਾਗ ਕਰ ਦਾਂਗੇ, x ਕਿੰਨਾ ਆ ਜੂ ਸਾਡਾ? ਅੱਸੀ। ਤਾਂ ਇਹਦੇ ਲਈ x ਦੀ ਵੈਲਿਊ ਕਿੰਨੀ ਆਉਣੀ ਸੀ? ਅੱਸੀ। ਤਿੰਨ ਵਾਈ ਤੇ ਇੱਕ ਸੌ ਵੀਹ ਸਮ ਚਤੁਰਭੁਜ ਦੇ ਲਾਗਵੇਂ ਕੋਣ ਨੇ, y ਕਿੰਨਾ? ਲਾਗਵੇਂ ਕੋਣ ਕਿਹੜੇ ਹੁੰਦੇ ਆ ਵੀ? ਜਿਨ੍ਹਾਂ ਦਾ ਜੋੜ ਕਿੰਨਾ ਹੋਵੇ? ਇੱਕ ਸੌ ਅੱਸੀ। ਤਿੰਨ ਸੌ ਵੀਹ ਤੇ ਤਿੰਨ ਤਿੰਨ ਵਾਈ ਤੇ ਇੱਕ ਸੌ ਵੀਹ ਦਾ ਜੋੜ ਜਿਹੜਾ ਇੱਕ ਸੌ ਅੱਸੀ ਹੋਊਗਾ, ਠੀਕ ਹੈ, ਕਿਉਂਕਿ ਲਾਗਵੇਂ ਕੋਣ ਨੇ। ਇੱਕ ਸੌ ਅੱਸੀ ਦੇ ਵਿੱਚੋਂ ਅਸੀਂ ਇੱਕ ਸੌ ਵੀਹ ਕੱਢ ਦਾਂਗੇ, ਸਾਡੇ ਕੋਲ ਸੱਠ ਬਾਜੂ। Y ਸੱਠ ਬਟਾ ਤਿੰਨ ਭਾਗ ਕਰਕੇ ਕਿੰਨਾ ਆ ਜਾਊਗਾ ਵੀ? ਵੀਹ। Y ਆ ਜਾਊਗਾ ਵੀਹ, ਠੀਕ ਹੈ। ਅੱਗੇ ਹੈ ਸੱਠ ਪ੍ਰਤੀਸ਼ਤ ਵਿਦਿਆਰਥੀ ਪੰਜਾਬੀ ਬੋਲਦੇ ਹਨ। ਪੰਜਾਬੀ ਬੋਲਣ ਵਾਲੇ ਵਿਦਿਆਰਥੀਆਂ ਨੂੰ ਦਰਸਾਉਂਦੇ ਅਰਧ ਵਿਆਸੀ ਖੰਡ ਦਾ ਕੇਂਦਰੀ ਕੋਣ। ਸੱਠ ਪਰਸੈਂਟ ਮਤਲਬ ਸੌ ਦੇ ਵਿੱਚੋਂ ਸੱਠ ਆ ਜਿਹੜੇ ਉਹ ਪੰਜਾਬੀ ਬੋਲਦੇ ਨੇ। ਕੇਂਦਰੀ ਕੋਣ ਕੱਢਣਾ, ਤਿੰਨ ਸੌ ਸੱਠ ਨਾਲ ਗੁਣਾ ਕਰ ਦਾਂਗੇ ਤਾਂ ਜ਼ੀਰੋਆਂ ਕੱਟੀਆਂ ਗਈਆਂ ਵੀ। ਛੱਤੀ ਨੂੰ ਛੇ ਨਾਲ ਗੁਣਾ ਕਰ ਦਾਂਗੇ, ਛੇ ਛੱਤੀ, ਤਿੰਨ ਹਾਸਲ, ਛੇ ਤੀਹ ਅਠਾਰਾਂ, ਅਠਾਰਾਂ ਤੇ ਤਿੰਨ ਇੱਕੀ, ਤਾਂ ਕਿੰਨਾ ਕੋਣ ਬਣੂਗੀ? ਦੋ ਸੌ ਸੋਲਾਂ ਡਿਗਰੀ। ਦੂਸਰੀ ਆਪਸ਼ਨ ਸਹੀ ਆ। ਬਿਲਕੁਲ ਸਿੰਪਲ ਹੈ। ਕਿੰਨੀਆਂ ਢੰਗ ਸੰਖਿਆਵਾਂ ਨੇ? ਤਿੰਨ, ਛੇ ਤੇ ਨੌ, ਤਾਂ ਇਹ ਨੌ ਦੇ ਵਰਗ ਦੇ ਬਰਾਬਰ ਹੋ ਜਾਊਗਾ ਵੀ। ਘਣਾਵ ਦਿੱਤਾ ਹੋਇਆ, ਛੇ ਸੈਂਟੀਮੀਟਰ ਵਾਲੇ ਕਿੰਨੇ ਘਣ ਰੱਖੇ ਜਾ ਸਕਦੇ ਨੇ ਇਸ ਘਣਾਵ ਦੇ ਵਿੱਚ? ਤਾਂ ਅਸੀਂ ਇਹਨਾਂ ਦਾ ਜਿਹੜਾ ਆਇਤਨ ਹੈ ਉਹਦੇ ਨਾਲ ਭਾਗ ਕਰ ਦੇਣੀ ਸੀ, ਸੱਠ ਗੁਣਾ ਚੁਰੰਜਾ ਗੁਣਾ ਤੀਹ ਬਟਾ ਛੇ ਗੁਣਾ ਛੇ ਗੁਣਾ ਛੇ, ਤਾਂ ਛੇ ਪੰਜਾ ਤੀਹ, ਛੇ ਨੌ ਚੁਰੰਜਾ, ਛੇ ਦਾ ਸੱਠ, ਨੌ ਪੰਜਾ ਪੰਤਾਲੀ ਨੂੰ ਦਸ ਨਾਲ ਗੁਣਾ ਕਰ ਦਾਂਗੇ, ਸਾਢੇ ਚਾਰ ਸੌ ਘਾਣਾ ਜਿਹੜੇ ਰੱਖੇ ਜਾ ਸਕਦੇ ਆ ਵੀ। ਉਸ ਤੋਂ ਬਾਅਦ ਜੇ ਵੀਹ ਪਸ਼ੂਆਂ ਲਈ ਛੇ ਦਿਨ ਦੇ ਖਾਣੇ ਦਾ ਪ੍ਰਬੰਧ ਹੈ, ਦਸ ਪਸ਼ੂ ਹੋਰ ਆ ਜਾਣ, ਕਿੰਨੇ ਦਿਨ ਚੱਲੇਗਾ ਵੀ? ਪਹਿਲਾਂ ਵੀਹ ਛੇ ਦਿਨਾਂ ਲਈ ਸੀ, ਠੀਕ ਹੈ, ਹੁਣ ਦਸ ਆ ਗਏ, ਤੀਹ ਆ ਗਏ, ਤਾਂ ਹੁਣ ਖਾਣਾ ਸਿਰਫ ਚਾਰ ਦਿਨ ਹੀ ਚੱਲੇਗਾ, ਠੀਕ ਹੈ। ਨੈਕਸਟ, ਕਿਹੜੀ ਸੰਖਿਆ ਛੇ ਨਾਲ ਭਾਗਯੋਗ ਹੈ? ਛੇ ਨਾਲ ਭਾਗ ਕਿਵੇਂ ਹੁੰਦੀ ਹੈ ਬੇਟਾ? ਦੋ ਨਾਲ ਵੀ ਵੰਡੀ ਜਾਵੇ ਤੇ ਤਿੰਨ ਨਾਲ ਵੀ ਵੰਡੀ ਜਾਵੇ, ਤਾਂ ਚੌਦਾਂ ਸੌ ਅਠਾਈ ਹੈ। ਦੋ ਨਾਲ ਵੰਡੀ ਜਾਊ ਕਿਉਂਕਿ ਮਗਰ ਅੱਠ ਹੈ, ਅੰਕਾਂ ਦਾ ਜੋੜ ਅੱਠ ਤੇ ਦੋ ਦਸ ਤੇ ਚਾਰ ਚੌਦਾਂ ਤੇ ਇੱਕ ਪੰਦਰਾਂ ਬਣਦਾ, ਤਿੰਨ ਨਾਲ ਵੀ ਵੰਡੀ ਜਾਊ।
ਅੱਗੇ m ਦਾ ਮੁੱਲ ਦੱਸਣਾ ਸੀ, ਤਾਂ ਘਾਤਾਂ ਬਰਾਬਰ ਨੇ, m minus ਤਿੰਨ ਹੈ ਤਾਂ ਅੱਗੇ ਉੱਪਰ ਆ ਕੇ ਪਲੱਸ ਤਿੰਨ ਹੋ ਜੂ। ਅੱਗੇ ਇੱਕ ਸੌ ਪੱਚੀ ਮਤਲਬ ਪੰਜ ਦੀ ਘਾਤ ਤਿੰਨ, ਪੰਜ ਪੰਜ ਪੱਚੀ, ਪੰਜ ਇੱਕ ਸੌ ਪੱਚੀ, ਮਤਲਬ ਤਿੰਨ ਦੇ ਬਰਾਬਰ ਹੀ ਆ ਜੂ ਇਹ ਵੀ। M ਤਿੰਨ ਉੱਧਰ ਜਾ ਕੇ ਮਾਈਨਸ ਦਾ ਹੋ ਜੂਗੀ, m ਦਾ ਮੁੱਲ ਜ਼ੀਰੋ ਆ ਜੂਗਾ। ਜੇ ਅਸੀਂ ਇਹਦੇ ਗੁਣਨਖੰਡ ਬਣਾਵਾਂਗੇ, ਇਹ ਬਣ ਜਾਣਗੇ x minus ਸੱਤ ਇੱਕ minus y, x minus ਸੱਤ ਪਲੱਸ ਸੱਤ y minus xy, ਠੀਕ ਹੈ। ਐਵੇਂ ਕਰ ਲਈਏ ਜੀ। ਤਾਂ ਇੱਕ ਬਾਹਰ ਕੱਢ ਲਈਏ ਪਹਿਲਾਂ ਤਾਂ x minus ਸੱਤ, ਇਹਦੇ ਵਿੱਚੋਂ ਅਸੀਂ ਮਾਈਨਸ y ਬਾਹਰ ਕੱਢ ਲੈਂਦੇ ਹਾਂ, ਕਿਉਂਕਿ ਇੱਥੇ ਮਾਈਨਸ ਸੱਤ ਬਣ ਜੂ, ਇੱਧਰ ਪਲੱਸ ਦਾ x ਬਣ ਜੂ, ਦੋਨੇ ਸੇਮ ਹੋਣੇ ਚਾਹੀਦੇ ਆ। ਤਾਂ ਇੱਕ ਬਣ ਗਿਆ ਸਾਡੇ ਕੋਲ x minus y, ਇੱਕ ਬਣ ਗਿਆ ਸਾਡੇ ਕੋਲ x, sorry, ਇੱਕ ਤਾਂ ਬਣ ਗਿਆ x minus ਸੱਤ, ਇੱਕ ਬਣ ਗਿਆ ਇੱਕ ਮਾਈਨਸ y, ਦੋ ਆਉਣਗੇ, ਠੀਕ ਹੈ। ਇਹ ਸੀਗੇ ਇੱਕ ਸੌ ਪੰਜਾਹ ਕੁਐਸਚਨ ਤੱਕ, ਵੀਹ ਕੁਐਸਚਨ ਮੈਥ ਦੇ। ਉਮੀਦ ਆ ਬੇਟਾ ਤੁਹਾਡੇ ਇਹ ਸਹੀ ਹੋਣਗੇ। Thank you.